ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅੰਦਰ ਪੈਂਦੇ ਪਿੰਡ ਸ਼ਾਹਪੁਰ ਜਾਜਨ ਦੇ ਗੈਸ ਏਜੰਸੀ ਦੇ ਮਾਲਕ ਕੋਲੋਂ ਬੀਤੀ ਅੱਠ ਸਤੰਬਰ ਦੀ ਰਾਤ ਨੂੰ ਹੈਰੀ ਚੱਢਾ ਨਾਮਕ ਵਿਅਕਤੀ ਵੱਲੋਂ ਇੱਕ ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ ਸੀ। ਫਿਰੌਤੀ ਨਾ ਦੇਣ ਦੀ ਸੂਰਤ ਵਿੱਚ ਪਰਿਵਾਰ ਨੂੰ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਗਈ ਸੀ, ਜਿਸ ਦੇ ਚੱਲਦਿਆਂ ਕੱਲ੍ਹ ਏਜੰਸੀ ਦੇ ਮਾਲਕ ਜਸਪਾਲ ਸਿੰਘ ਵੱਲੋਂ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਵਿੱਚ ਲਿਖਤੀ ਦਰਖਾਸਤ ਦਿੱਤੀ ਗਈ ਕਿ ਪੁਲਿਸ ਵੱਲੋਂ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ। ਪਰ ਉੱਥੇ ਬੀਤੀ ਰਾਤ ਦੋ ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਏਜੰਸੀ ਦੇ ਮਾਲਕ ਦੇ ਘਰ ਦੇ ਉੱਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਗਈਆਂ। ਇਸ ਵਾਰਦਾਤ ਦੀ ਘਟਨਾ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋ ਗਏ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਕੀ ਨਾਂ ਭਾਜੀ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ ਹੈ ਜੀ।
ਇਹ ਸਰ, ਕਿਹੜਾ ਪਿੰਡ ਤੇ ਕੀ ਕਾਰੋਬਾਰ ਕੀ ਹੈ ਆਪਣਾ ਜੀ?
ਪਿੰਡ ਮੇਰਾ ਸ਼ਾਹਪੁਰ ਜਾਜਨ ਆ ਤੇ ਕਾਰੋਬਾਰ ਮੇਰੇ ਕੋਲ ਨਾਨਕ ਇੰਡੇਨ ਗੈਸ ਏਜੰਸੀ ਆਂਡੇ ਦੀ ਜੀ।
ਸਰ, ਜਿਹੜੀ ਅੱਠ ਤਰੀਕ ਰਾਤ ਨੂੰ ਕੋਈ ਫਿਰੌਤੀ ਮੰਗਣ ਦੀ ਕਾਲ ਆਈ, ਕੀ ਮਾਮਲਾ ਕੀ ਸੀ ਯਾਰ?
ਉਹ ਫਿਰੌਤੀ ਮੈਨੂੰ ਬਾਹਰ ਦੇ ਨੰਬਰ ਤੋਂ ਆਈ ਸੀਗੀ ਤੇ ਉਹਨੇ ਆਪਣਾ ਨਾਂ ਹੈਰੀ ਹੈਰੀ ਨਾਂ ਦੱਸਿਆ ਸੀਗਾ, ਚੱਠਾ, ਹੈਰੀ ਚੱਠਾ, ਤੇ ਉਹਨੇ ਇੱਕ ਕਰੋੜ ਦੀ ਮੰਗ ਕੀਤੀ ਮੇਰੇ ਕੋਲ ਤੇ ਇੱਕ ਕਰੋੜ ਦੇ ਦਿਓ, ਨਹੀਂ ਤਾਂ ਮਤਲਬ ਤੈਨੂੰ ਤੇ ਤੇਰੇ ਬੱਚਿਆਂ ਨੂੰ ਜਿਹੜਾ ਵਾ ਨੁਕਸਾਨ ਪਹੁੰਚੇਗਾ, ਮਾਰ ਦਿਆਂਗੇ।
ਅਮ ਇਹਦੇ ਸੰਬੰਧ ਚ ਤੁਸੀਂ ਪੁ- ਆਪਣਾ ਪੁਲਿਸ ਨੂੰ ਸੂਚਿਤ ਕੀਤਾ?
ਮੈਂ ਥਾਣੇ ਗਿਆ ਵਾਂ ਡੇਰਾ ਬਾਬਾ ਨਾਨਕ ਤੇ ਦਰਖਾਸਤ ਲਿਖ ਕੇ ਐਸਐਸਓ ਸਾਹਿਬ ਨੂੰ ਦੇ ਦਿੱਤੀ ਸੀਗੀ ਤੇ ਫਿਰ ਡਿਪਟੀ ਸਾਹਿਬ ਨੇ ਮੈਨੂੰ ਬੁਲਾਇਆ। ਫਿਰ ਉਹਨਾਂ ਨੇ ਮੈਨੂੰ ਵਿਸ਼ਵਾਸ ਦਿੱਤਾ ਕਿ ਮਤਲਬ ਤੁਹਾਡੇ ਪੂਰੀ ਪੈਰਵਾਈ ਕੀਤੀ ਜਾਏਗੀ ਤੇ ਮੈਨੂੰ ਵਿਸ਼ਵਾਸ ਹੈ ਕਿ ਉਹ ਬੰਦੇ ਫੜੇ ਜਾਣਗੇ।
ਤੇ ਸਰ, ਅੱਜ ਰਾਤ ਫਿਰ ਤੁਹਾਡੇ ਗੋਲੀਆਂ ਚੱਲੀਆਂ ਨੇ, ਕਿੰਨੇ ਰਾਉਂਡ ਫਾਇਰ ਹੋਏ ਨੇ?
ਰਾਤ ਉਹ ਤਕਰੀਬਨ ਗਿਆਰਾਂ ਕੁ ਵਜੇ ਆਏ ਆ ਤੇ ਛੇ ਰਾਉਂਡ ਫਾਇਰ ਹੋਏ ਨੇ ਤੇ ਇੱਕ ਰਾਉਂਡ ਸ਼ਾਇਦ ਜਿੰਦਾ ਫੜਿਆ ਵਾ ਥੱਲੇ ਉਹਨਾਂ ਨੇ।
ਤੇ ਸਰ, ਇਹਦੀ ਜਿਹੜੀ ਜਿਹੜੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋਈ ਹੈ ਜੀ?
ਹਾਂ, ਸੀਸੀਟੀਵੀ ਵਿੱਚ ਕੈਦ ਹੋਈ ਆ ਜੀ।
ਤੇ, ਅਹ, ਕਿੰਨੇ ਜਾਣੇ ਸੀ ਉਹ?
ਉਹ ਦੋ ਜਣੇ ਆਏ ਮੋਟਰਸਾਈਕਲ ਤੇ।
ਤੇ ਕੀ ਪੁਲਿਸ ਨੂੰ ਸੂਚਿਤ ਕੀਤਾ ਫਿਰ ਤੂੰ ਰਾਤ?
ਹਾਂ, ਮੈਂ ਉਸ ਵੇਲੇ ਫੋਨ ਕਰ ਦਿੱਤਾ ਆਪਣਾ ਇੱਕ ਸੌ ਬਾਰਾਂ ਨੰਬਰ ਤੇ ਤੇ ਦਸਾਂ ਕੁ ਮਿੰਟਾਂ ਬਾਅਦ ਗੱਡੀ ਆ ਗਈ ਆ ਤੇ ਉਹਨਾਂ ਨੇ ਮਤਲਬ ਜੋ ਵੀ ਆ ਬਾਹਰੋਂ ਖੋਲ ਖਾਲ ਜਿਹੜੇ ਉਹਨਾਂ ਨੇ ਚੱਕ ਲਏ।
ਹੂੰ ਹੂੰ
ਮੁੜ ਕੇ ਕਾਫੀ ਆ ਗਏ, ਫਿਰ ਬਟਾਲਿਓਂ ਵੀ ਆ ਗਏ ਆ, ਡੇਰਾ ਬਾਬਾ ਨਾਨਕ ਤੋਂ ਵੀ ਆ ਗਏ ਨੇ।
ਹੂੰ ਹੂੰ ਕੀ ਸਰ ਲੱਗਦਾ, ਇੰਨੇ ਹੌਸਲੇ ਬੁਲੰਦ ਕਿਉਂ ਅਪਰਾਧੀਆਂ ਨੇ, ਕੀ ਲੱਗਦਾ ਤੁਹਾਨੂੰ?
ਹਾਂ। ਅਪਰਾਧੀ ਕੰਮਕਾਜ ਤੇ ਤੇ ਹੈ ਨਹੀਂ ਆ, ਬਾਕੀ ਜਵਾਨੀ ਜਿਹੜੀ ਆ, ਜਿਹੜੇ ਪੈਸੇ ਧੇਲਾ ਥੋੜ੍ਹਾ ਬਹੁਤਾ ਲਾ ਕੇ ਤੇ ਬਾਹਰ ਜਾਂਦੀ ਜਾ ਰਹੀ ਆ ਤੇ ਇੱਥੇ ਇਹੋ ਜਿਹੇ ਅਨਸਰ ਹੀ ਬਚੇ ਆ।
ਸਰ, ਇੱਦਾਂ ਮਤਲਬ ਬਿਜ਼ਨਸਮੈਨ ਤੇ ਫਿਰ ਰੋ- ਬਹੁਤ ਜ਼ਿਆਦਾ ਡਰਨਗੇ, ਕੋਈ ਬਿਜ਼ਨਸ 'ਚ ਪੈਸੇ ਲਾ ਕੇ ਰਾਜੀ ਨਹੀਂ ਹੋਊਗਾ।
ਨਾ ਨਾ ਨਾ, ਪੈਸਾ ਤੱਕ ਲਾ ਕੇ ਇੱਥੇ ਬਿਜ਼ਨਸ ਕਰਨਾ ਹੀ ਕਿਸੇ ਨੇ ਨਹੀਂ ਹੈਗਾ, ਕਿਉਂਕਿ ਇਦਾਂ ਦੀਆਂ ਜਦੋਂ ਫਰੋਡ ਕਾਲਾਂ ਹੁੰਦੀਆਂ ਨੇ ਤੇ ਹਰ ਇੱਕ ਬ- ਸੋਚਦਾ ਕਿ ਮੈਂ ਆਪਣੇ ਬੱਚੇ ਨੂੰ ਸੇਫ ਰੱਖਾਂ ਤੇ ਬਾਹਰ ਭੇਜਦਾ।
ਪੁਲਿਸ ਨੇ ਹੁਣ ਤੱਕ ਕੀ ਕਾਰਵਾਈ ਕੀਤੀ ਹੈ ਜੀ?
ਰਾਤੀ ਉਸ ਵੇਲੇ ਆ ਗਏ ਸੀਗੀ ਪੁਲਿਸ, ਬਟਾਲਾ ਤੋਂ ਵੀ ਆਏ ਸੀਗੇ, ਡੇਰਾ ਬਾਬਾ ਨਾਨਕ ਤੋਂ ਵੀ ਆ ਗਏ ਸੀਗੇ, ਤੇ ਉਹਨਾਂ ਦੀ ਜਿਹੜੀ ਗੱਡੀ ਚੱਲਦੀ ਇੱਕ ਸੌ ਬਾਰਾਂ ਨੰਬਰ, ਉਹ ਤੁਰੰਤ ਆ ਗਈ।
ਕੀ ਮੰਗ ਹੈ ਤੁਹਾਡੀ ਪ੍ਰਸ਼ਾਸਨ ਤੋਂ?
ਮੰਗ ਇਹੀ ਆ ਵੀ ਜਿਨ੍ਹਾਂ ਦੀ ਇਹ ਕਾਰਵਾਈ ਕੀਤੀ ਆ ਉਹ ਫੜੇ ਜਾਣ ਤੇ ਗਾਂਹ ਇਦਾਂ ਦੀਆਂ ਕਾਰਵਾਈਆਂ ਸ਼ਾਇਦ ਰੁਕ ਜਾਣਗੀਆਂ।
ਸ਼ਾਹਪੁਰ ਜਾਜਨ ਜਸਪਾਲ ਸਿੰਘ ਫੌਜੀ ਪੁੱਤਰ ਹਰਭਜਨ ਸਿੰਘ ਵਾਸੀ ਸ਼ਾਹਪੁਰ ਜਾਜਨ ਦਾ ਰਹਿਣ ਵਾਲਾ, ਜਿਹਨੂੰ ਹੈਰੀ ਚੱਠਾ ਵੱਲੋਂ ਇੱਕ ਥ੍ਰੈਟ ਕਾਲ ਆਈ ਸੀ, ਜਿਸ ਦੇ ਸਬੰਧ ਚ ਕੱਲ ਜਸਪਾਲ ਸਿੰਘ ਨੇ ਦਰਖਾਸਤ ਦਿੱਤੀ ਸੀਗੀ ਵੀ ਉਹਦੇ ਕੋਲ ਇੱਕ ਕਰੋੜ ਰੁਪਏ ਦੀ ਡਿਮਾਂਡ ਕੀਤੀ ਗਈ ਸੀ। ਠੀਕ ਹੈ ਨਾ ਜੀ? ਮਾਮਲੇ ਦੀ ਅਜੇ ਕੱਲ ਜਿਹੜਾ ਤਸਦੀਕ ਚੱਲ ਰਹੀ ਸੀ ਕਿ ਰਾਤ ਕਰੀਬ ਕੱਲ ਗਿਆਰਾਂ ਵਜੇ ਗਿਆਰਾਂ ਵਜੇ ਦੇ ਲਗਭਗ ਆਸ-ਪਾਸ ਦੋ ਅਣਪਛਾਤੇ ਨਾਮਲੂਮ ਵਿਅਕਤੀਆਂ ਨੇ ਮੋਟਰਸਾਈਕਲ ਤੇ ਆ ਕੇ ਉਹਦੇ ਘਰ ਦੇ ਮੇਨ ਦਰਵਾਜ਼ੇ ਤੇ ਪੰਜ ਛੇ ਰਾਉਂਡ ਫਾਇਰ ਕੀਤੇ ਆ, ਜਿਸ ਤੇ ਸਮ- ਜਿਹੜੇ ਖੋਲ ਆ ਮੌਕੇ ਤੋਂ ਬਰਾਮਦ ਕਰ ਲਏ ਗਏ ਆ ਤੇ ਮੁਕੱਦਮਾ ਇਸ ਸੰਬੰਧੀ ਦਰਜ ਕਰ ਲਿਆ ਗਿਆ ਬਣਦੀਆਂ ਧਾਰਾਵਾਂ ਤਹਿਤ, ਤੇ ਮਾਮਲੇ ਦੀ ਜਿਹੜੀ ਪੜਤਾਲ ਆ ਉਹ ਚੱਲ ਰਹੀ ਹੈ ਤੇ ਇਸ ਸੰਬੰਧੀ ਵੱਖ-ਵੱਖ ਟੀਮਾਂ ਜਿਹੜੀਆਂ ਵਾ ਉਹ ਗਠਿਤ ਕਰ ਦਿੱਤੀਆਂ ਗਈਆਂ ਵਾ। ਜਲਦੀ ਮੁਕੱਦਮੇ ਨੂੰ ਟਰੇਸ ਕਰ ਲਿਆ ਜਾਏਗਾ ਤੇ ਜਿਹੜੇ ਹੱਕੀ ਦੋਸ਼ੀ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਜਿਹੜੀ ਆ ਉਹ ਅਮਲ 'ਚ ਲਿਆਂਦੀ ਹੈ।
ਸਰ, ਅਕਿਊਜ਼ਡ ਨੂੰ ਜਿਹੜੀ ਆ ਉਹ ਸਿਕਿਉਰਿਟੀ ਦਿੱਤੀ ਹੈ?
ਹਾਂ ਹਾਂ, ਅਕਿਊਜ਼ਡ ਨੂੰ ਕਿਉਂ ਨਹੀਂ ਸਿਕਿਉਰਿਟੀ ਦਿੱਤੀ ਹੈ, ਦਿੱਤੀ ਹੈ।
ਠੀਕ ਹੈ ਸਰ, ਧੰਨਵਾਦ।